ਮਿੰਟੂ ਜੀ, ਨਵਜੋਤ ਸਿੰਘ ਸਿੱਧੂ ਤਾਂ IPL ਦੇ ਵਿੱਚ ਪਟਾਕੇ ਪਾਈ ਜਾਂਦੇ ਆ ਉੱਥੇ ਬੈਠੇ, ਪਰ ਉਹ ਉੱਥੇ ਨਹੀਂ ਮਤਲਬ ਮੈਨੂੰ ਲੱਗਦਾ ਟਿਕਦੇ, ਉਹ ਇੱਥੇ ਵੀ ਪਟਾਕੇ ਪਾਈ ਜਾਂਦੇ ਆ। ਉਹ ਕਹਿੰਦੇ ਕਿ ਬਾਈ ਪਟਿਆਲੇ ਤਾਂ ਫਿਰ ਅਸੀਂ ਗੱਲਾਂ ਬਾਤਾਂ ਤਾਰਾ ਜੋੜੀ ਰੱਖਾਂਗੇ।
ਮੁਸ਼ਕਲ ਹੈ।
ਹਾਂ,
ਅੱਛਾ ਵੇਖੋ, ਕਮਾਲ ਦੀ ਗੱਲ ਇਹ ਹੈ ਕਿ ਉੱਥੇ ਨਾ ਹਰਭਜਨ ਸਿੰਘ ਨੂੰ ਮੈਂ ਸੁਣਦਾ ਪਿਆ ਸਾਂ, ਉਹ ਧੰਨਵਾਦ ਕਰ ਰਿਹਾ ਸੀਗਾ ਮੁੰਬਈ ਇੰਡੀਅਨ ਦਾ, KKR ਦਾ, ਚੇਨਈ ਦਾ, ਕਿ ਮੈਨੂੰ ਯਾਰ ਇਹਨਾਂ ਨੇ ਖੜਾਇਆ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ। ਉਹਨੇ ਕੇਜਰੀਵਾਲ ਦਾ ਉੱਥੇ ਧੰਨਵਾਦ ਹੀ ਨਹੀਂ ਕੀਤਾ ਵੀ ਮੈਨੂੰ ਫ੍ਰੀ ਫੰਡ ਦੇ ਵਿੱਚ ਲੋਕ ਸਭਾ ਦਾ ਮੈਂਬਰ ਵੀ ਬਣਾ ਦਿੱਤਾ।
ਗੱਲ ਤੁਹਾਡੀ ਠੀਕ ਹੈ, ਪਰ ਇੱਕ ਗੱਲ ਹੋਰ ਆ, ਜੇ ਕਿਤੇ ਇਹਨਾਂ ਨੇ ਕੋਈ ਲੀਡਰ ਗਿਆ ਹੁੰਦਾ ਨਾ ਆਮ ਆਦਮੀ ਪਾਰਟੀ, ਉਹਨਾਂ ਨੇ ਧੰਨਵਾਦ ਜ਼ਰੂਰ ਕਰ ਦੇਣੇ ਸਾਰਿਆਂ ਦਾ, ਕੇਜਰੀਵਾਲ ਸਾਹਿਬ ਤੋਂ ਲੈ ਕੇ ਥੱਲੇ ਤੱਕ।
ਜੀ। ਪਰ ਗੱਲ ਇਹ ਆ ਕਿ ਹੁਣ ਇਹਨਾਂ ਨੇ ਕੇਜਰੀਵਾਲ ਦਾ ਨਾਂ ਲੈ ਕੇ ਉੱਥੇ ਫਸਣਾ,
ਗੱਲ ਤਾਂ ਉਹੀ ਹੈ।
ਉੱਤੇ ਤੇ ਬੈਠਾ ਅਮਿਤ ਸ਼ਾਹ ਦਾ ਮੁੰਡਾ, ਸ਼ਾਹ ਨੇ ਤੇ ਨਾਲ ਦੀ ਨਾਲ ਹੀ ਬਈ ਗਾਹ ਪਾ ਦੇਣਾ ਸੀਗਾ
ਤੇ ਕੀ ਪਤਾ ਨਾਲ ਦੀ ਨਾਲ ਬੀਪ ਵਾਲਾ ਬਟਨ ਆਪਾਂ ਨੂੰ ਤਿਆਰ ਨਾ ਬੈਠਣ, ਕਿਤੇ ਭੁੱਲ ਕੇ ਗਲਤੀ ਨਾਲ ਵੀ ਨਾ
ਵੀ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਨਵਜੋਤ ਸਿੰਘ ਸਿੱਧੂ ਕਾਂਗਰਸੀ ਆ ਤੇ ਹਰਭਜਨ ਸਿੰਘ ਝਾੜੂ ਵਾਲਿਆਂ ਦਾ MP ਹੈ, ਇਹਨਾਂ ਦਾ ਪਤਾ ਨਹੀਂ ਵੀ ਧਿਆਨ ਰੱਖੋ। ਜੇ ਵੈਸੇ ਸਿਸਟਮ ਹੀ ਉਹਨਾਂ ਨੇ ਫਿੱਟ ਕੀਤਾ ਹੋਣਾ ਵੀ ਜੇ ਕਿਤੇ ਭੁੱਲ ਕੇ ਵੀ ਕਿਤੇ ਇਹਨਾਂ ਦੇ ਮੂੰਹੋਂ ਨਿਕਲ ਜਾਵੇ, ਜਿੱਦਾਂ ਹੁੰਦਾ ਵੀ ਨਾਲ ਦੀ ਨਾਲ ਆਟੋਮੈਟਿਕਲੀ ਉਹ ਚੱਕਿਆ ਹੀ ਜਾਵੇ, ਅੱਖਰ ਹੀ ਚੱਕਿਆ ਜਾਵੇ।
ਵੀ ਉਹ ਕੀਵਰਡ ਤਾਂ ਰਿਮੂਵ ਹੀ ਹੋ ਜਾਣਾ।
ਹਾਂ, ਅੱਜ ਜਿਵੇਂ ਪੰਜਾਬ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਕੁਝ ਕੀਵਰਡ ਲਾ ਰੱਖੇ ਨੇ।
ਜੀ ਜੀ
ਖੈਰ ਚਲੋ, ਆਈਏ ਆਪਾਂ ਨਵਜੋਤ ਸਿੰਘ ਸਿੱਧੂ ਤੇ।
ਜੀ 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 ਜੀ
ਦੇਖੋ, ਸਿੱਧੂ ਅਚਾਨਕ ਆਏ ਨੇ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਹੋਣਾ ਤਸਵੀਰ ਵੀ ਉਹਨਾਂ ਦੀ ਵਾਇਰਲ ਹੋਈ।
ਜੀ
ਸਿੱਧੂ ਸ਼ਾਇਦ ਇਸ ਕਰਕੇ ਆਏ ਕਿਉਂਕਿ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਮੈਚ ਹੋ ਰਹੇ ਆ ਨਾ, ਮੋਹਾਲੀ ਦੇ ਵਿੱਚ,
ਜੀ ਜੀ
ਤੇ ਉਹ ਪਟਿਆਲੇ ਵੀ ਪਹੁੰਚੇ ਆ, ਸ਼ਾਇਦ ਪਟਿਆਲੇ ਵੀ ਪਹੁੰਚੇ ਨੇ।
ਜੀ
ਹੁਣ ਗੱਲ ਇਹ ਆ ਕਿ ਦੇਖੋ, ਉੱਥੇ ਫਿਰ ਇਹ ਸਾਰੇ ਇਕੱਠੇ ਹੋ ਗਏ, ਸਾਧ ਦੇ ਭੂਰੇ ਤੇ ਇਕੱਠ ਹੋ ਗਿਆ, ਮੈਨੂੰ ਸੁੱਖ ਨਹੀਂ ਜਾਪਦੀ। ਉੱਥੇ ਦੁੱਲੋ ਪਹੁੰਚ ਗਿਆ, ਧੀਮਾਨ ਪਹੁੰਚ ਗਿਆ, ਹਰਿੰਦਰ ਲਾਡੀ ਪਹੁੰਚ ਗਿਆ। ਇਹ ਸਾਰੇ ਉਹ ਬੰਦੇ ਨੇ ਜਿਹੜੇ ਕਿਸੇ ਨਾ ਕਿਸੇ ਕਾਂਗਰਸੀ ਦੇ ਸਤਾਏ ਹੋਏ ਨੇ, ਹੈਂ, ਕੰਨੀ ਕਾਂਟੇ ਪਾਏ ਹੋਏ ਨੇ, ਇਹ ਕਾਂਗਰਸੀ ਕਾਂਗਰਸੀਆਂ ਦੇ ਸਤਾਏ ਹੋਏ ਨੇ।
ਜੀ ਜੀ ਜੀ
ਤੇ ਗੱਲ ਇਹ ਆ ਕਿ ਬਈ ਹੁਣ ਉੱਥੇ ਜਾ ਕੇ ਇਹਨਾਂ ਨੇ ਇਹ ਬਿਆਨਬਾਜ਼ੀ ਦਿੱਤੀ ਆ ਕਿ ਬਈ ਨਵਜੋਤ ਸਿੰਘ ਸਿੱਧੂ ਜਦੋਂ ਪਾਰਟੀ ਨੂੰ ਮਜ਼ਬੂਤ ਕਰ ਰਿਹਾ ਸੀ ਉਦੋਂ ਤੇ ਇਹਨਾਂ ਦੇ ਢਿੱਡੀ ਵੱਟ ਪੈਂਦੇ ਸਨ, ਹੁਣ ਨਵਜੋਤ ਸਿੰਘ ਸਿੱਧੂ ਨੂੰ ਬੁਲਾ ਰਹੇ ਨੇ, ਕਬ ਆਏਗਾ ਮੇਰੇ ਬੰਜਾਰੇ ਤੇ ਕਬ ਆਏਗਾ। ਉਹ ਕਹਿੰਦੇ ਕਿ ਹੁਣ ਅਸੀਂ ਕਾਹਦਾ ਪ੍ਰਚਾਰ ਕਰਨਾ ਬਈ, ਇਹ ਤੇ ਹਾਈ ਕਮਾਂਡ ਪਹਿਲਾਂ ਗੱਲ ਕਰੇ ਸਿੱਧੂ ਸਾਹਿਬ ਦੇ ਨਾਲ।
ਜੀ ਜੀ।
ਲਾਡੀ ਤੇ ਇੱਥੋਂ ਤੱਕ ਕਹਿੰਦੇ ਸੀ ਸਾਨੂੰ ਤੇ ਇਹ ਨਹੀਂ ਪਤਾ ਲੱਗਣ ਡਿਆ ਅਸੀਂ ਕਾਂਗਰਸ ਦੇ ਵਿੱਚ ਹੈਗੇ ਵੀ ਆ ਕਿ ਕੱਢੇ ਆ, ਸਾਨੂੰ ਤੇ ਇਹ ਨਹੀਂ ਸਾਫ਼ ਹੈਗਾ ਅਸੀਂ ਕਾਂਗਰਸੀ ਆ ਕਿ ਕੌਣ ਆ।
ਅੱਛਾ ਜੀ,
ਲਓ ਕਰ ਲਓ ਗੱਲ,
ਮਤਲਬ ਉਹ ਕਹਿੰਦੇ ਕਿ ਸਾਨੂੰ ਤਾਂ ਮਹਿਸੂਸ ਹੀ ਨਹੀਂ ਹੁੰਦਾ, ਇਹੀ ਕਹਿੰਦੇ ਪਏ ਆ ਫਿਰ ਤਾਂ।
ਵੀ ਇਦਾਂ ਦਾ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਅਸੀਂ ਕਾਂਗਰਸੀ ਆ। ਖੈਰ ਗੱਲ ਇਹ ਆ ਮਾਨ ਸਾਹਿਬ ਕਿ ਨਵਜੋਤ ਸਿੰਘ ਸਿੱਧੂ ਪ੍ਰਚਾਰਕ ਅੱਛਾ ਹੈ, ਇਹ ਤੇ ਮੰਨਣਾ ਪਊਗਾ, ਕਰਾਊਡ ਪੁਲਰ ਹੈ, ਐਂਟਰਟੇਨਰ ਹੈ, ਤੇ ਸਭ ਤੋਂ ਵਧੀਆ ਗੱਲ ਹੈ ਕਿ ਆਰਥਿਕਤਾ ਤੇ ਬੋਲਣ ਵਾਲਾ ਵਾਹਿਦ ਲੀਡਰ ਹੈ
ਜੀ। ਜੀ।
ਪਟਿਆਲਾ, ਅੰਮ੍ਰਿਤਸਰ, ਬਠਿੰਡਾ, ਇਹਨਾਂ ਸੀਟਾਂ ਤੇ ਨਵਜੋਤ ਸਿੰਘ ਸਿੱਧੂ ਅੱਗੇ ਪ੍ਰਭਾਵ ਪਾ ਚੁੱਕਾ, ਜਮਾ ਚੁੱਕਾ ਤੇ ਹੋਰ ਵੀ ਜਮਾ ਸਕਦਾ ਸੀਗਾ। ਪਰ ਹੁਣ ਤੁਹਾਨੂੰ ਪਤਾ ਹੀ ਹੈ ਕਿ ਜੇ ਨਵਜੋਤ ਸਿੰਘ ਸਿੱਧੂ ਨਹੀਂ ਆ ਰਿਹਾ, ਇਹ ਜੋ ਮਰਜ਼ੀ ਕਹੀ ਜਾਣ, ਉਹਦਾ ਵੱਡਾ ਕਾਰਨ ਇਹੋ ਆ ਕਿ IPL ਜਦੋਂ ਤੱਕ ਚੱਲਦਾ ਨਵਜੋਤ ਸਿੰਘ ਸਿੱਧੂ ਨਹੀਂ ਆ ਸਕਦਾ,
ਜੀ ਚਾਹ ਕੇ ਵੀ ਨਹੀਂ ਆ ਸਕਦਾ,
ਕਿਉਂਕਿ ਕੰਟਰੈਕਟ 'ਚ ਬੱਝੇ ਆ। ਹੁਣ ਇਹ ਤੁਸੀਂ ਆਪਣੀ ਸਿਆਸਤ ਨੂੰ ਜਿਸ ਤਰ੍ਹਾਂ ਮਰਜ਼ੀ ਚਲਾਈ ਚੱਲੋ, ਕਾਂਗਰਸ ਨੂੰ ਇਸ ਚੀਜ਼ ਦਾ ਫਾਇਦਾ ਹੈ ਜਾਂ ਨੁਕਸਾਨ ਹੈ ਉਹ ਕਾਂਗਰਸ ਜਾਣੇ, ਪਰ ਮੇਰਾ ਮੰਨਣਾ ਕਿ ਨਵਜੋਤ ਸਿੰਘ ਸਿੱਧੂ ਦਾ ਥੋੜਾ ਬਹੁਤਾ ਨੁਕਸਾਨ ਤੇ ਹੈਗਾ,
ਹਾਂ, ਪੋਲੀਟੀਕਲੀ ਹੈ ਜੀ,
ਹੈਗਾ ਕਿਉਂਕਿ ਉਹ ਨਵਜੋਤ ਸਿੰਘ ਸਿੱਧੂ ਬੰਦਾ ਆ ਜਿਹੜਾ ਇਹਨਾਂ ਦੇ ਲੀਡਰਾਂ ਦੇ ਵਿੱਚ ਇਸ ਵੇਲੇ ਭਾਸ਼ਣ ਕਲਾ ਦਾ ਮਾਹਰ ਆ ਸਭ ਤੋਂ ਜ਼ਿਆਦਾ ਜਿਹਦੇ ਕੋਲ ਬਹੁਤ ਕੁਝ ਹੈ ਕਹਿਣ ਲਈ।
ਜੀ, ਹਾਂ, ਘੱਟੋ ਘੱਟ ਲੋਕ ਸੁਣਨ ਲਈ ਤਾਂ ਜਾਂਦੇ ਨੇ, ਇੱਕ ਵਾਰੀ ਗੈਦਰਿੰਗ ਵੀ ਹੈ ਜੀ।
ਜੀ। ਬਿਲਕੁਲ। ਸੋ ਇਸ ਕਰਕੇ ਆਪਾਂ ਕਹਿ ਲਈਏ ਕਿ ਉਹ ਆਮ ਆਦਮੀ ਪਾਰਟੀ ਦਾ ਜਿਵੇਂ ਭਗਵੰਤ ਮਾਨ ਆ, ਉਹ ਕਾਂਗਰਸ ਦਾ ਭਗਵੰਤ ਸਿੰਘ ਦਾ ਮੁੰਡਾ ਉਸੇ ਬਰੋਬਰ ਹੀ ਨਵਜੋਤ ਸਿੰਘ ਸਿੱਧੂ ਆ ਤਾਂ ਉਹ ਚਲੋ ਸਿਆਸੀ ਤੌਰ ਤੇ ਹੈ, ਪਰ ਮੈਨੂੰ ਨਹੀਂ ਲੱਗਦਾ ਕਿ IPL ਵਿੱਚ ਛੱਡ ਛਡਾ ਕੇ ਉਹ ਆ ਸਕਦਾ, ਕਿਉਂਕਿ ਮੈਂ ਇਹਦੇ ਤੇ ਤੁਹਾਨੂੰ ਬਰੀਕੀ ਨਾਲ ਦੱਸਿਆ ਸੀਗਾ ਤੇ ਕੁਝ ਅਖਬਾਰਾਂ ਨੇ ਵੀ ਛਾਪਿਆ।
ਜੀ।
ਇਹ ਚਲੋ ਅਸੀਂ ਕੋਈ ਮਾਣ ਨਹੀਂ ਮਹਿਸੂਸ ਕਰਦੇ ਇਹ ਆਪੋ ਆਪਣਾ ਕੰਮ ਕਰਨ ਦਾ ਢੰਗ ਹੁੰਦਾ ਹੈ।
ਜੀ,
ਤਾਂ ਅਸੀਂ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਨਵਜੋਤ ਸਿੰਘ ਸਿੱਧੂ IPL 'ਚ ਕਿਉਂ ਗਿਆ। ਤਾਂ ਕੁਝ ਅਖਬਾਰਾਂ ਨੇ ਬਾਅਦ ਦੇ ਵਿੱਚ ਛਾਪਿਆ ਵੀ ਇਸ ਚੀਜ਼ ਨੂੰ ਲੈ ਕੇ ਕਿ ਨਵਜੋਤ ਸਿੰਘ ਸਿੱਧੂ ਕੁਝ ਉਹਦੇ ਆਰਥਿਕ ਹਿੱਤ ਸੀਗੇ। ਚਲੋ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਨਹੀਂ ਜਾਵਾਂਗੇ, ਤੰਗੀਆਂ ਫੰਗੀਆਂ ਆਪਣੇ ਤੇ ਵੀ ਆ ਜਾਂਦੀਆਂ, ਤੰਗੀਆਂ ਤੁਰਸ਼ੀਆਂ ਜਿਉਂਦੇ ਜਾਣ ਤੇ ਆਉਂਦੀਆਂ ਹੀ ਆਉਂਦੀਆਂ ਹੁੰਦੀਆਂ ਪਰ ਜਦੋਂ ਆਪਾਂ ਮੰਨ ਲਓ ਕਿਸੇ ਨਾਲ ਕਿਸੇ ਵੀ ਕੰਟਰੈਕਟ 'ਚ ਬੱਝ ਗਏ, ਚਾਹੇ ਉਹ ਪ੍ਰੋਡਿਊਸਰ ਹੈ ਫਿਲਮ ਦਾ, ਚਾਹੇ ਉਹ ਟੈਲੀਵਿਜ਼ਨ ਪ੍ਰੋਡਿਊਸਰ ਆ, ਚਾਹੇ ਕੋਈ ਸਪੋਰਟਸ ਚੈਨਲ ਦਾ ਮਾਲਕ ਆ, ਤਾਂ ਬਾਈ ਉਹਨੇ ਕੋਈ ਢਿੱਲ ਨਹੀਂ ਕਰਨੀ ਹੁੰਦੀ, ਤੇ ਖਾਸ ਤੌਰ ਤੇ ਜਿਹੜੀਆਂ ਚੀਜ਼ਾਂ ਅਮਿਤ ਸ਼ਾਹ ਦੇ ਬੱਚੇ ਦੇ ਕੰਟਰੋਲ ਹੇਠ ਆ, ਉੱਥੇ ਤੇ ਤੁਹਾਨੂੰ ਰਿਆਇਤ ਉਹਨਾਂ ਨੇ ਮਾਮੂਲੀ ਵੀ ਨਹੀਂ ਦੇਣੀ।
ਜੀ। ਨਹੀਂ ਕਰਨੀ ਜੀ। ਨਾ ਨਾ,
ਉਹਨਾਂ ਨੂੰ ਪਤਾ, ਕਿਉਂਕਿ ਅਮਿਤ ਸ਼ਾਹ ਤਾਂ ਹੋ ਸਕਦਾ ਕਿ ਵਿਹਲਾ ਹੋ ਕੇ, ਜਿਵੇਂ ਇੱਕ ਨਾ ਗੀਤ ਆਇਆ ਸੀ ਵੀ ਸਾਰਾ ਕੁਝ ਵੇਚ ਵੱਟ ਗਿਆ ਨਾ, ਸਾਰੇ ਮੁਕਾ ਕੇ ਝਮੇਲੇ ਨੇ ਹੁਣ ਜੱਟ ਪੰਗੇ ਲੈਣ ਨੂੰ ਵਿਹਲਾ, ਹੈ ਨਾ, ਸਾਰਾ ਕੁਝ ਉਹ ਮੁੱਕ ਮੁਕਾ ਕੇ ਹੋ ਸਕਦਾ ਅਮਿਤ ਸ਼ਾਹ ਤੇ ਇੱਥੇ ਆ ਕੇ ਬਹਿ ਜਾਵੇ।
ਜੀ,
ਸੋ ਲਿਹਾਜ਼ਾ ਠੀਕ ਆ, ਇਹ ਜਿਹੜੇ ਨਾਰਾਜ਼ ਕਾਂਗਰਸੀ ਹੈ ਇਹਨਾਂ ਨੂੰ ਮਨਾਉਣ ਦਾ ਯਤਨ ਹੋਣਾ ਚਾਹੀਦਾ ਸੀਗਾ, ਮੇਰਾ ਮੰਨਣਾ ਆ ਕਿਉਂਕਿ ਇਹ ਸਿੱਧੂ ਦੇ ਦੁਆਲੇ ਹੀ ਫਿਰਦੇ ਰਹੇ ਆ।
ਜੀ,
ਚਾਹੇ ਚਲੋ ਨਾਰਾਜ਼ਗੀਆਂ ਹੁੰਦੀਆਂ, ਕੁਝ ਗਲਤੀਆਂ ਵੀ ਹੁੰਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਕਾਂਗਰਸ ਨੂੰ ਨੁਕਸਾਨ ਕਰਨ ਵਾਸਤੇ, ਕਰਵਾਉਣ ਵਾਸਤੇ ਬਥੇਰਾ ਕੁਝ ਹੁੰਦਾ ਹੋਊਗਾ ਅੰਦਰ ਖਾਤੇ, ਪਰ ਜਿਹੜਾ ਕਾਂਗਰਸੀ ਆਪਣੇ ਆਪ ਨੂੰ ਕਾਂਗਰਸੀ ਮੰਨਦਾ ਹੈ ਤੇ ਰਹਿਣਾ ਚਾਹੁੰਦਾ, ਤੁਸੀਂ ਉਹਨੂੰ ਮਨਾ ਸਕਦੇ ਹੋ ਯਾਰ, ਤਾਂ ਕਿ ਨੁਕਸਾਨ ਨਾ ਹੋਵੇ। ਖੈਰ, ਨਵਜੋਤ ਸਿੰਘ ਸਿੱਧੂ ਦੀ ਕਮੀ ਜ਼ਰੂਰ ਮਹਿਸੂਸ ਹੁੰਦੀ ਆ, ਪਰ ਇਹ ਆ ਕਿ ਜਿਹੜੇ ਕ੍ਰਿਕਟ ਦੇ ਸ਼ੌਕੀਨ ਆ, ਕ੍ਰਿਕਟ ਦੇ ਸ਼ੌਕੀਨ ਸ਼ੁਦਾਈ ਆ, ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਉੱਥੇ ਵਧੀਆ ਲੱਗਣ ਡਿਆ। ਉਹ ਕਹਿੰਦੇ ਸ਼ਹਿਰੀ ਭਾ ਤੇ ਵੱਟ ਕੱਢੀ ਜਾਂਦਾ, ਵੱਟ ਕੱਢੀ ਜਾਂਦਾ ਜਦੋਂ ਬੋਲਦਾ ਸ਼ਹਿਰੀ ਭਾ, ਓ ਹੋ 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 ਹੋ, ਫਿਰ ਤਾਂ ਐਂ ਕਹਿ ਲਓ ਕਿ ਸੱਤ ਕੋਇਲਾਂ ਜਿਹੜੀਆਂ ਨਾ ਉਹ ਵੀ ਖੜ ਕੇ ਸੁਣਦੀਆਂ ਨੇ ਕਿ ਸ਼ਹਿਰੀ ਭਾ ਬੋਲਣ ਡਿਆ। ਤਾਂ ਸ਼ਾਇਰੀ ਦੀ ਸ਼ਾਇਰੀ ਉੱਥੇ ਚੱਲਣ ਡਈ ਆ। ਸਿਆਸਤ ਦੇ ਵਿੱਚ ਇਹ ਸ਼ਾਇਰੀ ਜਿਹੜੀ ਆ ਉਹ ਤੁਹਾਨੂੰ ਨਹੀਂ ਸੁਣਨ ਨੂੰ ਮਿਲੇਗੀ, ਪਰ ਘਬਰਾਉਣਾ ਨਹੀਂ, ਕਿਸੇ ਗੱਲੋਂ ਡਰਨਾ ਨਹੀਂ। ਸਾਡੇ ਕੋਲ ਪੰਜ ਕਵੀਆਂ ਦਾ ਇੱਕੋ ਕਵੀ ਮਾਨ ਹੈਗਾ, ਕਮੀ ਮਹਿਸੂਸ ਹੀ ਨਹੀਂ ਹੋਣ ਦੇਣੀ ਕਿਸੇ ਦੀ। ਚੱਲਣ ਦਿਓ ਕੰਮ ਮਾੜਾ ਜਿਹਾ ਪ੍ਰਚਾਰ ਵਾਲਾ।
ਜੀ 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 ਬਾਕੀ ਦੇਖਦੇ ਹਾਂ ਕਿ ਅੱਗੇ ਮਾਹੌਲ ਕੀ ਬਣਦਾ।
ਇੱਥੇ ਤੇ ਚਾਹੇ ਮਨਪ੍ਰੀਤ ਬਾਦਲ ਬਿਮਾਰ ਚੱਲ ਰਹੇ ਨੇ, ਸਿੱਧੂ ਸਾਹਿਬ ਉੱਥੇ ਚਲੇ ਗਏ ਨੇ, ਸੁਨੀਲ ਜਾਖੜ ਹਾਲੇ ਪਿੰਡਾਂ 'ਚ ਨਹੀਂ ਜਾ ਸਕਦੇ, ਮਜਬੂਰੀ ਹੈ। ਪਰ ਇਸ ਕਮੀ ਨੂੰ ਇੱਕੋ ਬੰਦਾ ਪੂਰਿਆਂ ਕਰਦਾ ਹੈਗਾ ਜਿਹਦੇ ਕੋਲ 5-7 ਸ਼ੇਅਰ ਤੇ ਪੂਰੇ, ਜਿੱਦਾਂ ਕਹਿ ਲਓ ਨਾ ਕਿ ਜੇਬ ਦੇ ਵਿੱਚ ਹੀ ਹੁੰਦੇ ਨੇ, ਉਹਨੇ ਚਲਾ ਚਲਾ ਕੇ ਸੁੱਟੀ ਜਾਣੇ ਆ। ਸੋ ਇਸ ਕਰਕੇ
ਉਹ ਹੋ ਸਕਦਾ ਨੀਂਦ 'ਚ ਵੀ ਸੁਣਾ ਦਿੰਦੇ ਹੋਣ ਉਹਨੂੰ, ਅਰੀਨਾ 'ਚ ਚੜੇ ਹੈਗੇ, ਹੋ ਸਕਦਾ ਕੋਈ ਹਾਲ ਚਾਲ ਪੁੱਛਦਾ ਹੋਵੇ ਕੋਈ ਸੱਜਣ ਮਿੱਤਰ, ਉੱਥੇ ਵੀ ਸਿੱਟ ਦਿੰਦੇ ਹੋਣ ਕਿ ਆ ਹੋਰ ਚੱਕ ਬਈ ਆਹ ਚੱਕ।
ਇਹ ਵੀ ਹੈਗਾ, ਇਹ ਵੀ ਹੈਗਾ। ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਦੇਖੋ ਗੱਲ ਹੁੰਦੀ ਆ ਕਿ ਸਾਡੇ ਨਾ ਪਿੰਡ ਦੇ ਵਿੱਚ ਹੁੰਦਾ ਸੀਗਾ ਇੱਕ ਮਿਸਤਰੀ ਸੀਗਾ, ਉਹ ਹਾਲੇ ਵੀ ਹੈਗਾ, ਹੁਣ ਤੇ ਚਲੋ ਸਿਹਤ ਪੱਖੋਂ ਡਾਊਨ ਹੋ ਗਿਆ।
ਜੀ।
ਉਹਨੇ ਗੱਲ ਹੀ ਕਵਿਤਾ 'ਚ ਕਰਨੀ ਆ।
ਅੱਛਾ ਜੀ।
ਹਾਂਜੀ, ਗੱਲ ਹੀ ਕਵਿਤਾ 'ਚ ਕਰਨੀ ਆ। ਉਹ ਕਿਸੇ ਦੀ ਨਾ ਉਹ ਖੁਰਲੀ ਟੁੱਟ ਗਈ ਤੇ ਉਹ ਨਾ ਮੁਰੰਮਤ ਕਰਕੇ ਆ ਰਿਹਾ ਸੀ। ਕਿਸੇ ਨੇ ਪੁੱਛਿਆ ਕਿ ਭਾਈ ਕਿੱਧਰੋਂ ਆਇਆ ਫਲਾਣਾ ਸੀ? ਉਹਨੇ ਆਖਿਆ ਕੀ ਦੱਸਾਂ, ਛਾਲ ਮਾਰ ਕੇ ਚੜ ਗਿਆ ਡੁਰਲੀ, ਫਲਾਣਾ ਸਿਉਂ ਦੀ ਟੁੱਟ ਗਈ ਸੀ ਖੁਰਲੀ, ਉਹਦੀ ਵਜਾ ਕੇ ਆਇਆ ਮੁਰਲੀ। ਮਤਲਬ ਕਹਿਣ ਦਾ ਕਿ ਬਈ ਉਹਨਾਂ ਨੇ ਰੱਖਿਆ ਸੀ ਸੰਡਾ, ਕੱਚੀ ਖੁਰਲੀ ਸੀ, ਉਹਦੇ ਤੇ ਉਹ ਕਿਤੇ ਚੜ ਗਿਆ, ਉਹ ਡਿੱਗ ਪਈ, ਵੀ ਉਹਨੂੰ ਠੀਕ ਠਾਕ ਲਿਪ ਲੱਪ ਕੇ ਤੇ ਹੁਣ ਆਇਆ ਵੀ ਉਹ ਕਰਕੇ। ਇਹ ਮਤਲਬ ਕਿ ਇਸ ਤਰ੍ਹਾਂ ਦੇ ਲੋਕ ਹੁੰਦੇ ਹੀ ਆ, ਤੁਹਾਨੂੰ ਪਤਾ ਆਮ ਜੀਵਨ 'ਚ ਵੀ ਹੁੰਦੇ ਜਿਹੜੇ ਕਿ ਕਾਵਿਕ ਟੋਟਾ ਜਿਹੜਾ ਜੋੜ ਦਿੰਦੇ ਨੇ ਨਾਲ ਦੀ ਨਾਲ।
ਜੀ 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 ਹਾਂ, ਇਸ ਤਰ੍ਹਾਂ ਦੇ ਹੁੰਦੇ ਆ ਬੜੇ ਬੰਦੇ।
ਹਾਂਜੀ
ਬਾਕੀ ਚਲੋ ਨਵਜੋਤ ਸਿੰਘ ਸਿੱਧੂ ਤਾਂ ਉੱਥੇ ਸੁਣਾਈ ਜਾਂਦੇ ਆ ਹਿੱਟ ਹਿੱਟ ਗਾਣੇ ਜਾਂ ਕਹ ਲਓ ਹਿੱਟ ਹਿੱਟ ਆਪਦੇ ਸ਼ੇਅਰ, ਤੇ ਇੱਧਰਲੇ ਪਾਸੇ ਜਿਹੜੇ ਕਾਂਗਰਸੀ ਉਹਨਾਂ ਦੇ ਧੜੇ ਦੇ ਉਹ ਚਲੋ ਸੈਡ Song ਸੁਣਦੇ ਹੋਣਗੇ ਵਿਚਾਰੇ, ਹੋਰ ਕੀ ਹੈ।
ਜੀ ਜੀ, ਸਹੀ ਹੈ, ਸਹੀ।
ਹਾਂ, ਇਹੀ ਹੋ ਸਕਦਾ ਕਿ ਕਿੱਦਾਂ ਦਾ ਮਹਿਸੂਸ ਹੋ ਰਿਹਾ ਬਾਈ ਹੁਣ ਸਾਨੂੰ ਛੱਡ ਕੇ।
ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ, ਕਿਆ ਬਾਤ।
ਹਾਂ ਬਿਲਕੁਲ ਇੱਦਾਂ ਦਾ ਹੋਊਗਾ ਜੀ ਗੱਲਬਾਤ।